ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? ਉਮੀਦ ਕਰਦੇ ਠੀਕ ਹੋਣੇ ਆ। ਅੱਜ ਆਪਾਂ ਗੱਲ ਕਰਦੇ ਹਾਂ ਵੀ ਦੇਖੋ, ਅੱਜ ਵੀ ਤੀਜਾ ਜਹਾਜ਼ ਜੋ ਡੋਂਕੀ ਲਾ ਕੇ ਗਏ ਸੀਗੇ, ਉਹਨਾਂ ਦਾ ਭਾਰਤ ਪਹੁੰਚਿਆ। ਬਹੁਤ ਦੁੱਖ ਦੀ ਗੱਲ ਹੈ ਮਾਪਿਆਂ ਵਾਸਤੇ, ਕਿਉਂਕਿ ਦੇਖੋ, ਤੇ ਮੈਂ ਅੱਜ ਇਹ ਸੋਚਦੀ ਹਾਂ ਕਿ ਚਲੋ ਪੰਜਾਬ ਨੂੰ ਕਹਿੰਦੇ ਬਹੁਤ ਪਿਛੜ ਗਿਆ, ਬਹੁਤ ਜ਼ਿਆਦਾ ਪੰਜਾਬੀ ਬਾਹਰ ਹੀ ਜਾਂਦੇ, ਪਰ ਇੱਕ ਵੱਡੀ ਗਿਣਤੀ ਹਰਿਆਣਾ ਤੇ ਗੁਜਰਾਤ ਦੀ ਹੈ, ਤੇ ਉਹ ਕਿਉਂ ਜਾਂਦੇ ਆ ਫਿਰ? ਜੇ ਪੰਜਾਬ ਤਾਂ ਜਾਂਦਾ, ਚਲੋ ਪੰਜਾਬ ਦੇ ਵਿੱਚ ਕੁਛ ਭੇਡ ਚਾਲ ਚੱਲ ਪਈ ਜਾਂ ਪੰਜਾਬੀ ਜਿਹੜੇ ਆ ਬਾਹਰ ਵਿਦੇਸ਼ ਜਾਣਾ ਇਕੱਲੇ ਪਸੰਦ ਕਰਦੇ ਆ, ਤੇ ਹਰਿਆਣਾ ਵੀ ਇੱਕ ਦਿਨ ਪੰਜਾਬ ਦਾ ਹੀ ਪਾਰਟ ਸੀਗਾ, ਤੇ ਇਸ ਕਰਕੇ ਹਰਿਆਣੇ ਦੇ ਲੋਕ ਵੀ ਕਾਫੀ ਹੱਦ ਤੱਕ ਜਿਹੜੇ ਆ ਪ੍ਰਵਾਸ ਭਰਦੇ ਆ ਤੇ ਵਿਦੇਸ਼ਾਂ ਜਾ ਕੇ ਰੋਜੀ ਰੋਟੀ ਦੀ ਤਲਾਸ਼ ਕਰਦੇ ਆ। ਪਰ ਗੱਲ ਸੋਚਣ ਵਾਲੀ ਹੈ ਕਿ ਗੁਜਰਾਤ ਦੇ ਲੋਕ ਕਿਉਂ ਜਾਂਦੇ ਆ? ਗੁਜਰਾਤ ਤਾਂ ਉਹ ਸਟੇਟ ਹੈ ਬਈ PM ਦਾ ਆਪਣਾ ਹੋਮ ਸਟੇਟ ਹੈ, ਤੇ ਫਿਰ ਉੱਥੋਂ ਦੇ ਲੋਕ ਵੀ ਕਾਫੀ ਹੱਦ ਤੱਕ ਕਾਫੀ ਗਿਣਤੀ ਦੇ ਵਿੱਚ ਜਿਹੜੇ ਆ ਉਹ ਪ੍ਰਵਾਸ ਭਰ ਕੇ, ਇਹ ਡੰਕੀ ਲਗਾ ਕੇ ਤੇ ਵਿਦੇਸ਼ਾਂ 'ਚ ਗਏ। ਇਹ ਗੱਲ ਕਾਫੀ ਹੱਦ ਤੱਕ ਹੈਰਾਨ ਕਰ ਦਿੰਦੀ ਹੈ। ਤੇ ਪਰ ਜੋ ਵੀ ਹੈ, ਰਸਤਾ ਚੁਣਦਾ ਇਨਸਾਨ, ਜਦੋਂ ਖਤਰੇ ਵੀ ਹੁੰਦੇ ਆ ਤੇ ਖਤਰਿਆਂ ਤੋਂ ਪਹਿਲਾਂ ਜਦੋਂ ਜ਼ਿੰਦਗੀ ਜੀਦੀ ਹੈ ਨਾ, ਸਰਵਾਈਵਲ ਲਈ ਇਹ ਰਸਤਾ ਚੁਣਿਆ ਜਾਂਦਾ, ਤੇ ਉਸ ਟਾਈਮ ਔਖੇ ਮਾੜੇ ਹਾਲਾਤ ਹੁੰਦੇ ਘਰਾਂ ਦੇ, ਘਰਾਂ ਦੇ ਹਾਲਾਤ ਫਿਰ ਡੰਕੀ ਲਾਉਣ 'ਤੇ ਮਜਬੂਰ ਕਰ ਦਿੰਦੇ ਆ ਇਨਸਾਨਾਂ ਨੂੰ। ਜਿਹੜੇ ਡੰਕੀ ਲਾ ਕੇ ਗਏ ਵੀ ਹੈ ਤੇ ਹੁਣ ਕਿਹੜੇ ਹਾਲ ਨੇ। ਜਹਾਜ਼ ਤਾਂ ਉਸ ਦੇਸ਼ 'ਚੋਂ ਪ੍ਰਵਾਸ ਭਰ ਕੇ ਤੇ ਇੱਥੇ ਆ ਚੁੱਕਿਆ, ਤੇ ਇਹ ਇੱਕ ਲੰਬੀ ਪ੍ਰਵਾਸ ਸੀ, ਇੱਕ ਲੰਬੀ ਉਡਾਰੀ, ਜਿਸ ਦੇ ਵਿੱਚ ਦੁੱਖ ਸੀਗੇ, ਜਿਸ ਦੇ ਵਿੱਚ ਬੰਦਾ ਸੋਚ ਰਿਹਾ ਸੀ ਕਿ ਜੇ ਉਹਨਾਂ ਨੂੰ ਦੱਸ ਵੀ ਦਿੱਤਾ ਗਿਆ ਸੀ ਵੀ ਦੇਸ਼ ਜਾ ਰਹੇ ਹਾਂ, ਇੱਕ ਸੋਚ ਸੀ, ਮੋਜ ਸੀ, ਮਾਂ ਬਾਪ ਨੂੰ ਕਿਵੇਂ ਫੇਸ ਕਰਾਂਗੇ, ਕਿਵੇਂ ਘਰ ਦੇ ਮਤਲਬ ਹਾਲਾਤ ਜਿਹੜੇ ਆ ਉਹ ਜਿਨ੍ਹਾਂ ਨੂੰ ਸੁਧਾਰਨ ਲਈ ਉੱਥੇ ਗਏ ਸੀ, ਹੁਣ ਉਹ ਸੁਧਰ ਨਹੀਂ ਪਾਉਣਗੇ, ਵੀ ਪੈਸੇ ਦਾ ਇੰਤਜ਼ਾਮ ਕਿੱਥੋਂ ਹੋਏਗਾ, ਜਿਨ੍ਹਾਂ ਦੇ ਲੈਣ ਦੇਣ ਕਰਨਾ ਹੈ ਉਹਨਾਂ ਦਾ ਕਿਵੇਂ ਕੀਤਾ ਜਾਏਗਾ। ਇਹ ਸਭ ਗੱਲਾਂ ਰੱਖ ਕੇ ਦਿਮਾਗ ਪ੍ਰੈਸ਼ਰਾਈਜ਼ਡ, ਤੇ ਫਿਰ ਉਹ ਜਿਹੜੇ ਲੋਕ ਹੈ ਉਹ ਵਾਪਸ ਘਰਾਂ ਨੂੰ ਆਉਣਗੇ ਤੇ ਘਰ ਦੇ ਵੀ ਇੱਕ ਖਾਲੀ ਨਜ਼ਰਾਂ ਜਿਹੜੀਆਂ ਜਿਨ੍ਹਾਂ ਨਾਲ ਉਹਨਾਂ ਨੂੰ ਵੇਖਣਗੇ ਕਿ ਹਾਂਜੀ ਮੁੜ ਆਏ ਹੋ, ਕੰਮ ਨਹੀਂ ਹੋਇਆ। ਤੇ ਜਦੋਂ ਕੰਮ ਨਹੀਂ ਹੋਇਆ ਜਾਂ ਕੋਈ ਕੰਮ ਬਣਿਆ ਹੀ ਨਹੀਂ ਤੇ ਫਿਰ ਸਾਨੂੰ ਮੁੜ ਕੇ ਆਉਣਾ ਪਿਆ। ਤੇ ਇਹ ਸਭ ਗੱਲਾਂ ਜਿਹੜੀਆਂ ਨੇ ਨਾ, ਉਹਨਾਂ ਦੇ ਮਨ ਨੂੰ ਕਿਤੇ ਅੰਦਰ ਤੱਕ ਹਰਟ ਕਰਨਗੀਆਂ, ਡਿਪਰੈਸ਼ਨ 'ਚ ਲੈ ਜਾਣਗੀਆਂ। ਨੀਡ ਹੈ ਉਹਨਾਂ ਦੀ ਕਾਉਂਸਲਿੰਗ ਦੀ। ਇੱਕ ਵਾਰੀ ਉਹਨਾਂ ਨੂੰ ਮਿਲਿਆ ਤੇ ਮਿਲ ਕੇ ਆਪਣੇ ਆਪਣੇ ਘਰਾਂ ਨੂੰ ਚਲੇ ਗਏ। ਉਹਨਾਂ ਨੂੰ ਇੱਕ ਬੈਟਰ ਕੰਸਲਟੈਂਟ ਜਿਹੜਾ ਉਹਦੀ ਜ਼ਰੂਰਤ ਹੈ, ਜਿਹੜਾ ਉਹਨਾਂ ਨੂੰ ਇਹ ਸਮਝਾਵੇ ਵੀ ਜ਼ਿੰਦਗੀ ਜਦੋਂ ਡਿੱਗ ਵੀ ਪੈਂਦਾ ਹੈ ਇਨਸਾਨ, ਉਸ ਤੋਂ ਬਾਅਦ ਵੀ ਜ਼ਿੰਦਗੀ ਜਿਹੜੀ ਹੈ ਸ਼ੁਰੂ ਕੀਤੀ ਜਾਂਦੀ ਹੈ। ਕੋਈ ਐਕਸੀਡੈਂਟ 'ਚ ਅੰਗ ਪੈਰ ਵੀ ਗਵਾ ਲੈਂਦਾ ਜਾਂ ਕੁਛ ਵੀ ਹੋ ਜਾਂਦਾ ਹੁੰਦਾ ਤਾਂ ਵੀ ਉੱਠ ਕੇ ਆਪਣੀ ਪਰਵਾਜ਼ ਨੂੰ ਦੁਬਾਰਾ ਤੋਂ ਭਰਦਾ ਅਤੇ ਦੁਬਾਰਾ ਆਪਣੀ ਜ਼ਿੰਦਗੀ ਨੂੰ ਸ਼ੁਰੂ ਕਰਨ ਦੀ ਕੋਸ਼ਿਸ਼ ਕਰਦਾ ਕਿ ਹਰ ਕੋਸ਼ਿਸ਼ ਜਿਹੜੀ ਹੈ ਕਾਮਯਾਬ ਹੁੰਦੀ ਹੈ ਜਦੋਂ ਅੰਦਰਲਾ ਹੌਸਲਾ ਅਸੀਂ ਬਰਕਰਾਰ ਰੱਖਦੇ ਹਾਂ।